ਨਵ ਦੇ ਡੈਡੀ, ਇੱਕ ਕੰਮ ਹੀ ਕਰ ਦੋ।
ਹੂੰ। ਹਾਂ।
ਮੈਂ ਕਿਹਾ ਸੌਦਾ ਮੁੱਕਾ ਵਾ ਤੇ ਮੈਨੂੰ ਸੌਦਾ ਲਿਆ ਦਿਓ ਜਾ ਕੇ।
ਅੱਛਾ।
ਆਹ।
ਏਦਾਂ ਕਰੋ, ਉੱਥੇ ਉਹ ਕਾਪੀ ਪੈਨ ਹੋਣੀ ਫੜੀ, ਲਿਆਓ ਮੈਂ ਲੈ ਲਾਂ।
ਹੁਣ ਸੌਦੇ ਸਾਰੇ ਲਿਖ ਲਿਓ।
ਮੈਂ ਅੱਗੇ ਬਾਬਾ ਨਵ ਲਿਖ ਲੈਂਦੀ ਹੁੰਦੀ ਸੀ ਤੇ ਮੈਂ ਜਾ ਕੇ ਲਿਆਉਣਾ ਹੈ।
ਕੀ ਕਰਾਂ, ਘੜੀ ਘੜੀ ਤੁਸੀਂ ਨਾ ਮੈਨੂੰ ਚੇਤਾ ਕਰਾ ਦਿੰਦੇ, ਫਿਰ ਮੈਨੂੰ ਕੁੜੀ ਦੀ ਯਾਦ ਆ ਜਾਂਦੀ।
ਉਹ ਤਾਂ ਜ਼ਿਆਦਾ ਨਾ ਲੈ ਕੇ, ਦੋਵੇਂ ਜਣੇ ਤੇ ਹੈਗੇ ਆ, ਐਵੇਂ ਖਰਾਬ ਹੋਊਗਾ ਮੁੜ ਕੇ।
ਮੈਂ ਕਿਹਾ ਜੇ ਕਿਤੇ ਪ੍ਰਾਹੁਣੇ ਆ ਜਾਣ, ਪਹਿਲੀ ਗੱਲ ਉਹਨਾਂ ਦਾ ਸਾਨੂੰ ਦੱਸਿਆ ਕੁਛ ਨਹੀਂ, ਤੇ ਜੇ ਕਿਤੇ ਆ ਵੀ ਜਾਣਗੇ ਥੋੜਾ ਬਹੁਤਾ ਹੋਊਗਾ, ਟਾਈਮ ਤਾਂ ਸਰ ਜੇਗਾ।
ਪੰਜ ਕੁ ਕਿਲੋ ਖੰਡ ਲਿਖ ਲੈਂਦੇ ਹਾਂ।
ਹਾਂ, ਲਿਖ ਲਓ, ਲਿਖ ਲਓ।
ਦਾਲਾਂ ਅੱਧਾ ਅੱਧਾ ਕਿਲੋ ਬੜੀਆਂ।
ਬੜੀਆਂ, ਕਿਲੋ ਕਿਲੋ ਲਿਖ ਲਓ।
Kilo kilo.
Kilo ਮਸਰਾਂ ਦੀ, ਮੂੰਗੀ ਦੀ, ਮਾਵਾਂ ਦੀ ਤੇ ਸਾਰੀਆਂ ਲਿਖ ਲਓ।
ਕੀ ਸੌਖਾ ਧੀ ਪੁੱਤ ਵਿਆਹੁਣ ਦਾ, ਸਾਰੇ ਕੰਮ ਤੇ ਆਪੇ ਕਰਨੇ ਪੈਂਦੇ ਆ। ਵਿਆਹਿਆ ਸੀ ਵੀ ਚੱਲ ਆਹ ਕੰਮ ਤੇ ਛੁੱਟਣਗੇ ਨਾ, ਪਰ ਕਿੱਥੋਂ, ਇੰਨੀ ਕਿਸਮਤ ਚੰਗੀ ਨਹੀਂ ਆ। ਇਹ ਲੱਗਦਾ ਮਰਨ ਤੱਕ ਨਾਲ ਹੀ ਸਭ ਕੁਝ ਕਰਨਾ ਪੈਣਾ।
ਪ੍ਰਭ, ਪਾਣੀ ਲਿਆ ਘੁੱਟ।
ਹਾਂਜੀ। ਲਿਆਉਣੀ ਆ, ਆ ਜਾਓ ਤੁਸੀਂ ਵੀ।
ਆ ਹੋਣਾ ਸੀ ਮੈਂ।
ਲਿਆਈ। ਆ ਲਓ ਪਾਣੀ। ਲਿਆਓ ਇੱਧਰ ਦੇ ਦਿਓ। ਵੇਖ ਲਓ ਆਪਣੇ ਕਰਮ, ਵੇਖ ਲਓ ਤੁਸੀਂ। ਹੈਂ, ਸੋਚਿਆ ਸੀ ਵੀ ਚੱਲ ਮੁੰਡਾ ਵਿਆਹਾਂਗੇ ਤੇ ਸੌਖੇ ਹੋਵਾਂਗੇ, ਹੈਂ, ਆਹ ਜਿਹੜੇ ਕੰਮ ਧੰਦੇ ਆ ਸਾਰੇ ਛੁੱਟਣਗੇ ਕਿਤੇ ਮੇਰੇ ਕੋਲੋਂ, ਪਰ ਕਿੱਥੋਂ, ਸੁੱਖ ਵੀ ਤੇ ਕਰਮਾਂ ਨਾਲ ਹੀ ਮਿਲਦੇ ਆ। ਸਵੇਰ ਦੀ ਲੱਗੀ ਆ ਕੱਲੀ, ਐਡਾ ਹਰਾ ਵੇਲ ਵਾ, ਹੂੰਝਦਿਆਂ ਹੂੰਝਦਿਆਂ ਬਾਰਾਂ ਵੱਜ ਜਾਂਦੇ ਆ। ਇੰਨੀ ਕਿਸਮਤ ਮਾੜੀ ਆ ਨਾ, ਗੱਲ ਕਰਨ ਵਾਲੀ ਕੋਈ ਨਹੀਂ ਕਿਤੇ।
ਤੂੰ ਵੀ ਉਦੋਂ ਨਾ ਤਗੜਾ ਘਰ ਲੱਭਦੀ ਸੀ, ਲੈ ਲੈ ਸਵਾਦ ਹੁਣ। ਮੇਰਾ ਮੁੰਡਾ ਚੰਗੇ ਘਰ ਵਿਆਹ ਜਾਵੇ। ਉਹਨਾਂ ਦੀ ਵੇਖ ਲਾ ਹੁਣ ਕਿੰਨੀ ਆਕੜ ਵਾ, ਕੁੜੀ ਦੀ ਉਹ ਤੋਂ ਵੱਧ ਵਾ ਤੇ ਉਹਦੇ ਮਾਂ ਪਿਓ ਦੀ ਉਹ ਤੋਂ ਵੱਧ ਵਾ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਸਾਰੇ ਮਾਪੇ ਤੇ ਇਹੋ ਚਾਹੁੰਦੇ ਆ ਵੀ ਆਪਣਾ ਧੀ ਪੁੱਤ ਜਿਹੜਾ ਚੰਗੇ ਥਾਂ ਵਿਆਹੀਏ। ਤੇ ਹੁਣ ਇਹ ਥੋੜੀ ਪਤਾ ਸੀਗਾ ਵੀ ਜੇ ਘਰ ਤਗੜਾ ਵਾ, ਜਿਹੜੀ ਕੁੜੀ ਉਹਦੀ ਅਕਲ ਹੈ ਹੀ ਨਹੀਂ ਆ। ਹੁਣ ਸਾਨੂੰ ਇਹ ਗੱਲਾਂ ਦਾ ਕਿੱਥੋਂ ਪਤਾ ਸੀਗਾ? ਕਿਤੇ ਲਾਗੋ ਸ਼ਾਗੋ ਕੋਈ ਦੱਸ ਦਿੰਦਾ ਤਦ ਵੀ ਸਾਨੂੰ ਪਤਾ ਲੱਗ ਜਾਂਦਾ। ਉਹ ਗੱਲ ਤਾਂ ਆਪਣੇ ਕਰਮਾਂ ਤੇ ਆ ਕੇ ਮੁੱਕਦੀ ਆ ਵੀ ਕਰਮ ਹੀ ਨਹੀਂ ਚੰਗੇ ਸਾਡੇ।
ਆਹ ਇਹ ਤਾਂ ਗੱਲ ਹੈਗੀ ਆ।
ਆ ਪਰ ਹੁਣ ਕੁਛ ਸੋਚਣਾ ਚਾਹੀਦਾ ਵਾ ਆ, ਮੇਰੇ ਕੋਲ ਨਹੀਂ ਹੁੰਦਾ ਇੰਨਾ ਕੰਮ।
ਤੇ ਕਿੱਥੇ ਗਿਆ ਪਰਮ?
ਉਹ ਘੱਟ ਵਾ, ਨਹੁੰ ਜਿਹੜੀ ਜਾ ਕੇ ਪੇਕੇ ਬੈਠੀ ਆ, ਉਹ ਇੱਥੇ ਆਉਣ ਦਾ ਨਾਂ ਨਹੀਂ ਲੈਂਦੀ। ਤੇ ਜੇ ਮੁੰਡਾ ਵਾ ਤੁਹਾਡਾ ਤੇ ਉਹ ਚੌਵੀ ਘੰਟੇ ਆਵਾਰਾਗਰਦੀ ਕਰਦਾ ਰਹਿੰਦਾ ਮੁੰਡਿਆਂ ਨਾਲ।
ਵੇਖ ਲਾ, ਕਣਕ ਵੱਢਣ ਤੋਂ ਲੈ ਕੇ ਨਾ ਤੂੜੀ ਬਣਾਉਣ ਤੱਕ ਸਾਰੇ ਕੰਮ ਮੈਂ ਆਪ ਕੀਤੇ ਆ ਤੇ ਉਹਨੂੰ ਕੋਈ ਫਿਕਰ ਹੈ ਨਹੀਂਗਾ।
ਤੇ ਤੁਸੀਂ ਜ਼ਿੰਮੇਵਾਰੀ ਦਿਓ ਨਾ ਉਹਨੂੰ, ਅਸੀਂ ਠੇਕਾ ਥੋੜੀ ਕੀਤਾ ਵਾ। ਉਹ ਜਾ ਕੇ ਪੇਕੇ ਵੜੀ ਆ, ਉਹਨੂੰ ਨਹੀਂ ਪਤਾ ਕਿ ਮੇਰਾ ਘਰ ਵਾ।
ਜ਼ਿੰਮੇਵਾਰੀ ਲੈਂਦਾ ਵਾ।
ਤੇ ਜੇ ਮੁੰਡਾ ਵਾ ਤੁਹਾਡਾ, ਉਹਨੂੰ ਨਹੀਂ ਪਤਾ ਵੀ ਫਸਲ ਵੱਢਣ ਵਾਲੀ ਆ ਤੇ ਮੈਂ ਪੈਲੀਆਂ ਜਾਵਾਂ ਤੁਹਾਡੇ ਪਿੱਛੇ। ਪਰ ਨਾ ਕੋਈ ਪਰਵਾਹ ਹੀ ਨਹੀਂ ਆ, ਕੰਮ ਹੋਈ ਜਾਂਦੇ ਆ, ਮਿਲੀ ਜਾਂਦੇ। ਉਹਨਾਂ ਨੂੰ ਕੀ ਲੋੜ ਆ, ਸਰਦਾਰ ਬਣ ਕੇ ਫਿਰਦਾ ਰਹਿੰਦਾ ਚਿੱਟਾ ਕੁੜਤਾ ਪਜਾਮਾ ਪਾ ਕੇ ਸਾਰਾ ਦਿਨ।
ਚੱਲ ਇੰਨੀ ਫਿਕਰ ਨਾ ਕਰਿਆ ਕਰ, ਐਵੇਂ ਬਿਮਾਰ ਹੋਊਂਗੀ।
ਫਿਕਰ ਕਾਹਦਾ ਕਰਨਾ ਵਾ, ਬਸ ਸੋਚ ਲੱਗੀ ਰਹਿੰਦੀ ਆ ਵੀ ਚੱਲ ਜੇ ਵਿਆਹ ਸੱਦਿਆ ਸੀਗਾ ਤੇ ਜੇ ਉਹ ਨਹੀਂ ਗਿਆ, ਅਸੀਂ ਤੇ ਗਏ ਸੀ ਨਾ। ਗੱਲ ਤੇ ਸਾਡਾ ਕੋਈ ਮੂੰਹ ਮੱਥਾ ਰੱਖ ਲੈਂਦਾ, ਚੱਲ ਫੇਰ ਹੀ ਕੁੜੀ ਨੂੰ ਘੱਲ ਦਿੰਦੇ, ਪਰ ਨਾ, ਆਕੜ ਸਾਡੀ ਸਤਵੇਂ ਅਸਮਾਨ ਤੇ ਆ। ਮਾਂ ਪਿਓ ਵੀ ਉਹੋ ਜਿਹੇ ਆ ਤੇ ਗੜੀ ਕੁੜੀ ਵੀ ਉਹੋ ਜਿਹੀ ਆ, ਪਤਾ ਨਹੀਂ ਚਾਹੁੰਦੇ ਕੀ ਆ।
ਮੰਮੀ ਕੀ ਗੱਲਾਂ ਕਰੀ ਜਾਂਦੇ ਤੁਸੀਂ?
ਗੱਲਾਂ ਕਾਹਦੀਆਂ ਕਰਨੀਆਂ ਵਾ, ਤੂੰ ਪਹਿਲਾਂ ਦੱਸ ਵੀ ਤੂੰ ਕਿੱਥੋਂ ਆਇਆ ਵਾ?
ਉਹ ਮੈਂ ਤੇ ਮੁੰਡੇ ਨਾਲ ਗਿਆ ਸੀ ਦਵਾਈ ਲੈਣ।
ਆ ਵੇਖ ਲੋ, ਤੁਹਾਨੂੰ ਕਿਹਾ ਸੀ ਨਾ ਮੈਂ ਵੀ ਚੌਵੀ ਘੰਟੇ ਫਿਰਦਾ।
ਲਾੜ ਸਾਹਿਬ ਜੰਮਿਆ, ਲਾੜ ਸਾਹਿਬ ਤੂੰ।
ਆ ਵੇਖ ਕੁੜਤਾ ਪਜਾਮਾ ਵੇਖ ਇਹਦਾ, ਚਿੱਟਾ ਪਾ ਕੇ ਘਰੋਂ ਨਿਕਲ ਜਾਂਦਾ ਵਾ, ਤੇ ਮਾਂ ਤੇਰੀ ਕੋਈ ਇੰਨੇ ਕੰਮ ਨਹੀਂ ਹੁੰਦੇ ਆ, ਮੁੜ ਕੇ ਲਬੇੜ ਕੇ ਸੁੱਟ ਦਿੰਦਾ, ਮੇਰੇ ਕੋਲ ਨੀ ਧੁੱਪਦੇ।
ਡੈਡੀ ਜੀ ਗੱਲ ਦੱਸਾਂ ਕੀ ਆ, ਵੋਟਾਂ ਵੀ ਆ, ਉਧਰ ਵੀ ਕਿਸੇ ਨਾ ਕਿਸੇ ਪਾਸੇ ਜਾਣਾ ਪੈਂਦਾ ਵਾ, ਹੋਰ ਨਹੀਂ ਗੱਲ ਕੋਈ ਵੀ।
ਮੇਰੀ ਗੱਲ ਸੁਣ ਲਓ ਦੋਵੇਂ ਜਾਣੇ, ਆਲੇ ਘਰ ਦੇ ਕੰਮ ਆ ਨਾ ਮੇਰੇ ਕੋਲ ਨਹੀਂ ਹੁੰਦੇ, ਤੇ ਜਿੱਦਾਂ ਵੀ ਹੁੰਦਾ ਨਾ ਜਾ ਕੇ ਤਾਂ ਉਹਨੂੰ ਲੈ ਕੇ ਆਓ ਉੱਥੋਂ।
ਮੈਂ ਮੰਮੀ ਉਹਨੂੰ ਕਿੱਦਾਂ ਲੈ ਆਵਾਂ, ਉਹ ਤੇ ਰੋਜ਼ ਕਲੇਸ਼ ਰੱਖਦੀ ਆ।
ਤੂੰ ਘੱਟ ਵਾ ਜੇ ਕਲੇਸ਼ ਰੱਖਦੀ ਆ ਤੇ ਹੁਣ ਜੇ ਕਲੇਸ਼ ਰੱਖ ਤੈਨੂੰ ਉੱਥੇ ਰੱਖਣਾ ਵਾ, ਘਰ ਨਹੀਂ ਲਿਆਉਣੀ।
ਮੈਂ ਨਹੀਂ ਲੈ ਕੇ ਆਉਣੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਆਉਣੀ ਆ ਤੇ ਲੈ ਆਓ।
ਲੈ ਕੇ
ਇਹ ਥੋੜੀ
ਆ ਵੇਖ ਲਓ,
ਲੈ ਕੇ ਕਿਉਂ ਨਹੀਂ ਆਉਣੀ? ਤੂੰ ਨਹੀਂ ਜਾਣਾ ਤੇ ਅਸੀਂ ਦੋਵੇਂ ਜਾ ਕੇ ਲੈ ਆਉਂਦੇ ਆ।
ਵੇਖ ਲਓ, ਤੁਸੀਂ ਆਪਣੀ ਮਰਜ਼ੀ ਕਰ ਲਓ, ਜਿੱਦਾਂ ਕਰਨੀ ਤੁਸੀਂ ਕਰੋ।
ਮੇਰੇ ਕੋਲ ਨਹੀਂ ਕੰਮ ਹੁੰਦਾ, ਮੇਰੀਆਂ ਬਾਹਾਂ ਖੜੀਆਂ, ਨਾ ਮੇਰੇ ਕੋਲ ਰੋਟੀ ਪਾਣੀ ਪੱਕਦਾ ਤੇ ਨਾ ਮੇਰੇ ਕੋਲ ਝਾੜੂ ਚੌਕਾ ਹੁੰਦਾ ਵਾ, ਠੀਕ ਵਾ ਨਾ? ਮੈਂ ਜਾ ਕੇ ਲਿਆਉਣੀ ਆ, ਨਹੀਂ ਇਹ ਜਾਂਦਾ ਨਾ ਸਹੀ, ਦੋਵੇਂ ਜਣੇ ਚੱਲ ਜਾਂਦੇ ਆ।
ਤੇ ਮੰਮੀ ਉਦਾਂ ਦੀ ਸੌਖੀ ਆ ਨਾ ਜਿੱਦਣ ਦੀ ਉਹ ਗਈ ਆ, ਰੋਜ਼ ਭਾਂਡੇ ਖੜਕਦੇ ਸੀ ਘਰ।
ਸੌਖੀ ਮੈਂ ਸਵਾਹ ਵਾ ਆ, ਮੈਂ ਕਿੱਥੋਂ ਸੌਖੀ ਆ? ਸੌਖਾ ਤੇ ਤੂੰ ਆ ਫਿਰਨ ਵਾਲਾ ਹੈ, ਨਾ ਤੈਨੂੰ ਕੋਈ ਪੁੱਛਣ ਵਾਲਾ ਆਉਂਦੇ ਨੂੰ ਨਾ ਤੈਨੂੰ ਜਾਂਦੇ ਨੂੰ।
ਚੱਲ ਜੇ ਉਹ ਬੋਲਦੀ, ਤੂੰ ਚੁੱਪ ਕਰ ਦਿਆ ਕਰ।
ਉਹ ਡੈਡੀ ਮੈਂ ਤੇ ਚੁੱਪ ਹੀ ਕਰਦਾ ਵਾਂ, ਮੈਂ ਕਿਹੜਾ ਬੋਲਦਾ ਵਾਂ, ਲੜਾਈ ਰੋਜ਼ ਉਹ ਕਰਦੀ ਆ। ਹੁਣ ਮੈਂ ਕਿੱਥੋਂ ਇੰਡੀਆ ਡਿਮਾਂਡਾਂ ਕਰੀ ਜਾਵਾਂ ਪੂਰੀਆਂ ਉਹਦੀਆਂ।
ਚੱਲ ਗੱਲ ਨਿਬੇੜੋ, ਇੱਕ ਵਾਰ ਜਾਈ ਉੱਥੇ ਤੇ ਜਾ ਕੇ ਲਿਆਈਏ ਆਪਾਂ।
ਚੱਲ ਆਹ ਤਿਆਰ ਹੋ ਚੱਲੀ। ਆਹ
ਆਹ ਇਹਦੇ ਥੋੜੀ ਮੰਨੀ ਜਾਣੀਆਂ ਵਾ। ਹੁਣ ਗੱਲ ਸੁਣ ਲੈ ਮੇਰੀ, ਉਹ ਨਾ ਹੋਏ ਵੀ ਅਸੀਂ ਉਹਨੂੰ ਲੈ ਕੇ ਆਈਏ ਇੱਥੇ ਤੇ ਤੂੰ ਆਣ ਕੇ ਫੇਰ ਦੂਜੇ ਦਿਨ ਉਹੀ ਕੰਮ ਤਮਾਸ਼ਾ ਸ਼ੁਰੂ ਕਰ ਦੇ, ਠੀਕ ਵਾ ਨਾ? ਜੇ ਉਹਨੂੰ ਲਿਆਉਣਾ ਤਾਂ ਉਹਨਾਂ ਨੇ ਵਸਾਉਣਾ ਵੀ ਆ।
ਉਹ ਮੈਂ ਨਹੀਂ ਮੰਮੀ ਕਰਦਾ ਕੋਈ ਵੀ ਗੱਲ, ਜੇ ਉਹਨੇ ਕੋਈ ਗੱਲਬਾਤ ਕੀਤੀ ਤੇ ਫੇਰ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ।
ਜਿੱਦਣ ਦੀ ਹੋ ਗਈ ਆ ਨਾ, ਇਹ ਵੀ ਵਾਰਾ ਹੋਇਆ ਵਾ, ਆਪੇ ਘਰ ਤੇ ਬਹੂਗਾ।
ਉਹਨੇ ਫੇਰ ਉਹ ਗੱਲ ਕਹਿਤੀ ਆ ਵੀ ਮੇਰੀ ਕੋਈ ਗੱਲ ਨਹੀਂ।
ਚੱਲ ਤਿਆਰ ਹੋ ਤਾਂ ਆਪਾਂ ਜਾਂਦੇ ਹਾਂ ਫਿਰ।
ਤੁਸੀਂ ਆਪਣੀ ਮਰਜ਼ੀ ਕਰ ਲਓ।
ਆ ਵੇਖ ਲਓ, ਉਹ ਗਿਆ ਜੇ। ਚਲੋ ਉੱਠੀਏ ਆਪਾਂ ਤਾਂ ਆਪਾਂ ਤੇ ਚੱਲੀਏ।
ਚੱਲ।
ਆ ਚਲੋ, ਮੈਂ ਵੀ ਆ ਭਾਂਡੇ ਸਾਫ਼ ਕਰ ਲਾਂ ਦੋ ਕੁ।
ਵੇਖ ਕਿੱਦਾਂ ਖਲਾਰਾ ਪਿਆ ਵਾ, ਕੋਈ ਨਾ ਕੋਈ ਘਰ ਵਿੱਚ ਆ ਹੀ ਜਾਂਦਾ ਵਾ। ਇਹ ਕੁੜੀ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਆਪਣੀ ਮਾਂ ਦੇ ਨਾਲ ਥੋੜਾ ਬਹੁਤਾ ਕੰਮ ਕਰਾ ਦਾਂ। ਇੰਨੀ ਕੰਮ ਚੋਰ ਵਾ ਨਾ, ਕਿਤੇ ਕੰਮ ਕਰਨੋਂ ਜੀ ਕਰਦਾ ਹੀ ਨਹੀਂ ਇਹਦਾ। ਜਿੰਨਾ ਚਿਰ ਕਹੂੰਗੀ ਨਾ ਨਾ ਓਨਾ ਚਿਰ ਹਿੱਲਣਾ ਹੀ ਨਹੀਂਗਾ। ਦੱਸ, ਤੈਨੂੰ ਆਪਣੇ ਆਪ ਤੇ ਨਹੀਂ ਕਿ ਸਮਝ ਹੋਣੀ ਚਾਹੀਦੀ ਹੈ ਨਾ ਵੀ ਗੋੜੇ ਗੋੜੇ ਖਲਾਰਾ ਪਿਆ ਵਾ, ਹੋਰ ਤੀਜਾ ਕਿਹੜਾ ਵਾ ਘਰ ਵਿੱਚ ਜਿਹੜਾ ਉੱਠ ਕੇ ਕਰੂਗਾ ਸਾਰਾ ਕੁਝ? ਇਹਨੂੰ ਕਹਿਣਾ ਹੀ ਪੈਣਾ, ਇਦਾਂ ਨਹੀਂ ਹੋਣਾ ਇਹਨੇ। ਇੱਧਰ ਕਰ।
ਹਾਏ ਹਾਏ, ਕੀ ਹੋ ਗਿਆ ਵਾ?
ਪੱਛੀ ਲੱਗੇ ਤੇਰੇ ਫੋਨ ਨੂੰ ਹੈ।
ਕਿੱਡਾ ਮਜ਼ੇ ਦੇ ਨਾਲ ਲਾ ਕੇ ਗਾਣੇ ਤੇ ਕਿੱਡੇ ਆਰਾਮ ਨਾਲ ਸੁਣ ਡਈ ਆ। ਨਾ ਬਾਹਰਲੀ ਦੁਨੀਆ ਦਾ ਪਤਾ ਹੈਗਾ ਕੋਈ ਤੈਨੂੰ ਵੀ ਕਿੱਥੇ ਕੁ ਵਸਣ ਡਈ ਆ?
ਕੀ ਕਰਾਂ ਮੈਂ ਬਾਹਰਲੀ ਦੁਨੀਆ ਦੁਨੀਆ ਨੂੰ? ਮੈਂ ਹੁਣ ਆਪਣਾ ਗਾਣੇ ਸੁਣਨ ਡਈ, ਸੁਣਨ ਦੋ।
ਗਾਣੇ ਸੁਣ ਡਈ ਆ। ਨਹੀਂ ਇੰਨਾ ਗੰਦ ਪਿਆ ਵਾ, ਕੋਈ ਸ਼ਰਮ ਜਾ ਕਰ ਲਿਆ ਕਰ। ਇੰਨੀ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੇਰੀ ਮਾਂ ਕੱਲੀ ਡਈ ਆ ਫਾਹੇ ਲੱਗੀ ਸਵੇਰ ਦੀ, ਤੇ ਤੈਨੂੰ ਨਹੀਂ ਪਤਾ ਉੱਠਣਾ ਵਾ?
ਮੰਮੀ, ਮੇਰੀ ਗੱਲ ਸੁਣੋ, ਮੈਂ ਇੱਥੇ ਕੰਮ ਕਰਨ ਨਹੀਂ ਆਈ ਹੈਗੀ। ਮੈਨੂੰ ਵਿਆਹ ਕੇ ਤੁਸੀਂ ਤੋਰਿਆ ਸੀ, ਮੈਂ ਇੱਥੇ ਦੋ ਘੜੀ ਆਰਾਮ ਕਰਨ ਆਈ ਆ।
ਹੂੰ
ਉੱਥੇ ਮੈਂ ਇੰਨਾ ਕੰਮ ਹੀ ਕਰਦੀ ਆਈ ਆ, ਸਾਰਾ ਦਿਨ ਮੈਂ ਕੰਮ ਕਰਦੀ ਥੱਕ ਜਾਂਦੀ ਉੱਥੇ। ਮੇਰੇ ਤੋਂ ਨਹੀਂ ਹੁੰਦਾ ਕੰਮ ਕੁਮ, ਆਪੇ ਕਰ ਲਓ ਜਾਂ ਉਹਨੂੰ ਲਾ ਲਓ ਜਿਹੜੀ ਨਵੀਂ ਲਿਆਂਦੀ ਵਿਆਹ ਕੇ।
ਹਾਂ,
ਉਹਨੂੰ ਸਜਾ ਕੇ ਰੱਖਣ ਨੂੰ ਲੈ ਕੇ ਆਂਦਾ ਵਾ।
ਨੀ ਚੁੱਪ ਕਰ ਜਾ, ਚੁੱਪ ਕਰ ਜਾ, ਸੁਣ ਲੂਗੀ ਕੀ ਆਖੂਗੀ? ਭੇਡੀ ਜ਼ਬਾਨ ਆ ਮੇਰੇ ਨਨਾਣ ਦੀ ਹੈ।
ਸੁਣ ਲਵੇ, ਮੈਨੂੰ ਡਰ ਨਹੀਂ ਮਾਰਿਆ। ਉਹਨੂੰ ਸ਼ੋਕੇਸ਼ ਵਿੱਚ ਰੱਖਣ ਨੂੰ ਨਹੀਂ ਲੈ ਕੇ ਆਂਦਾ, ਕੰਮ ਕਰਾਉਣ ਨੂੰ ਲੈ ਕੇ ਆਂਦਾ ਵਾ। ਉਹ ਤੋਂ ਕਰਾਓ ਕੰਮ।
ਜੇ ਤੇਰੀ ਏਡੀ ਜ਼ਬਾਨ ਨਾ ਹੋਵੇ ਲੁਤਰੋ ਤੇ ਤੂੰ ਵਸੇ ਨਾ ਉੱਥੇ ਹੈ। ਆ ਕਿੱਧਰ ਕੰਨਾਂ ਚ ਲਾਉਣ ਡਈ ਆ? ਲਾ ਇਹਨਾਂ ਨੂੰ। ਹੈ ਕੋਈ ਗੱਲ ਕਰਨ ਵਾਲੀ? ਆ ਲਾ ਇਹਨੂੰ ਜਰਾ।
ਹੱਦ ਹੋ ਗਈ ਮੰਮੀ, ਕਾਹਤੋਂ ਲਾਉਣ ਡੇ ਐਵੇਂ ਹੈੱਡਫੋਨ ਮੇਰੇ? ਉਹ ਜਿਹੜੀ ਲੈ ਕੇ ਆਂਦੀ ਨਾ, ਉਹਦੇ ਕੋਲੋਂ ਕੰਮ ਕਰਾ ਲਓ। ਮੇਰੀ ਇੱਕ ਗੱਲ ਸੁਣ ਲਓ ਤੁਸੀਂ, ਜਿੱਦਾਂ ਤੁਸੀਂ ਉਹਨੂੰ ਗਜਾ ਲਿਆ ਨਾ, ਉਹਨੇ ਉਦਾਂ ਹੀ ਗਿੱਝ ਜਾਣਾ ਵਾ। ਜੇ ਤਾਂ ਉਹਨੂੰ ਸਜਾ ਕੇ ਬਿਠਾਉਣਾ ਵਾ ਬਸ, ਤੇ ਉਹਨੇ ਬੈਠੀ ਰਿਹਾ ਕਰਨਾ ਵਾ, ਫੇਰ ਸਾਰੀ ਜ਼ਿੰਦਗੀ ਉਹ ਬੈਠੀ ਰਹਿਣੀ ਆ, ਇਹ ਸੋਚ ਲਓ। ਤੇ ਜੇ ਹੁਣ ਤੋਂ ਹੀ ਕੰਮ ਡਾਲੋਗੇ ਨਾ, ਤੇ ਫਿਰ ਉਹਨੇ ਕੰਮ ਹੀ ਕਰਨਾ ਵਾ। ਉਹਨੂੰ ਪਤਾ ਲੱਗ ਜਾਣਾ ਵੀ ਮੈਂ ਕੰਮ ਕਰਨਾ ਵਾ, ਤੇ ਉਹਦੇ ਕੋਲੋਂ ਜਾ ਕੇ ਕਰਾਓ, ਮਗਰੋਂ ਮੇਰੇ ਮੋਹਰੇ ਨਾ ਆਣ ਕੇ ਰੋਇਓ ਵੀ ਹਾਂ।
ਹੂੰ ਤਾਂ ਹੀ ਤੇ ਤੇਰੀਆਂ ਆਦਤਾਂ ਵਿਗੜੀਆਂ ਹਨਾ, ਤੇਰੇ ਮੋਹਰੇ ਰੋਣਾ ਮੈਂ ਆ ਕੇ। ਕਿੱਡੀ ਚਲਾਕ ਵਾਏ।
ਮੈਨੂੰ ਨਾ ਕਿਉਂ ਆਣ ਕੇ ਵੀ ਆ ਉਹ ਕੰਮ ਨਹੀਂ ਕਰਦੀ ਤੇ ਉਹ ਐ ਨਹੀਂ ਕਰਦੀ, ਜੋ ਨਹੀਂ ਕਰਦੀ। ਜਿੱਦਾਂ ਦੀਆਂ ਉਹਨੂੰ ਆਦਤਾਂ ਸਿਖਾਓਗੇ, ਉਹਨੂੰ ਉਦਾਂ ਦੀਆਂ ਹੀ ਪੈਣੀਆਂ ਵਾ।
ਤੇਰੀਆਂ ਆਦਤਾਂ ਵੀ ਤੇ ਮੈਂ ਹੀ ਵਿਗਾੜੀਆਂ ਵਾ। ਜੇ ਮੈਂ ਚੰਗੀ ਹੁੰਦੀ ਤੇ ਤੇਰੀਆਂ ਵੀ ਨਾ ਹੀ ਵਿਗੜਦੀਆਂ।
ਜਾਓ ਜਾਓ, ਕੰਮ ਕਰੋ, ਉਹਨੂੰ ਲਾਓ ਜਾ ਕੇ। ਐਵੇਂ ਆ ਜਾਂਦੇ ਮੇਰਾ ਮੂਡ ਖਰਾਬ ਕਰਨ। ਚੰਗਾ ਭਲਾ ਮੈਂ ਗਾਣੇ ਸੁਣਨ ਡਈ ਸੀਗੀ।
ਹੱਦ ਹੋਈ ਏ ਕੁੜੀ ਵਾਲੀ, ਐਡੀ ਕੰਮ ਚੋਰਾ ਵੀ ਗੱਲ ਨਹੀਂ ਕਰਨ ਵਾਲੀ। ਪਰ ਆ ਗੱਲ ਤੇ ਇਹਦੀ ਵੀ ਸਹੀ ਆ। ਜੇ ਅੱਜ ਨੂੰ ਮੈਂ ਬਹਿਣ ਦੀ ਆਦਤ ਪਾਤੀ ਨਾ, ਵਾਕਿਆ ਇਹਨੇ ਮੇਰੇ ਸਿਰ ਤੇ ਚੜ ਕੇ ਬਹਿ ਜਾਣਾ ਵਾ। ਚੱਲ ਬਹੁਤਾ ਨਹੀਂ, ਥੋੜਾ ਬਹੁਤਾ ਸਬਜ਼ੀ ਸੁਬਜੀ ਤੇ ਕੱਟੇ ਉੱਠ ਕੇ। ਇਹ ਵੀ ਤੇ ਬਿਲਕੁਲ ਹੀ ਅੰਦਰ ਬਹਿ ਗਈ ਆ ਨਾ ਗੂਗਾ ਬਣ ਕੇ, ਦੱਸ ਨਹੀਂ ਪਤਾ ਇਹਨੂੰ।
ਆ ਜਾ ਆ ਜਾ, ਖਾਲੀ ਹੱਥ ਆ ਗਈਆਂ, ਪਰਸ ਲੈ ਲੈਣਾ ਸੀ।
ਆਹ ਪਰਸ ਮੈਂ ਕੀ ਕਰਨਾ ਵਾ? ਉੱਥੇ ਬੜੇ ਟੌਰ ਟਿੱਕੇ ਨਾਲ ਜਾਣਾ ਮੈਂ। ਜਿੱਦਾਂ ਦੇ ਹੈਗੇ ਸੀ ਠੀਕ ਵਾ, ਜਾਂਦੇ ਨੇ ਪਤਾ ਨਹੀਂ ਕਿਸੇ ਨੇ ਸਿੱਧੇ ਮੂੰਹ ਪਵਾਉਣਾ ਕਿ ਨਹੀਂ।
ਚੱਲ ਆ।
ਪਰਸ ਲੱਭਣ ਡਏ ਆ ਇੱਥੇ।
ਨਵ।
ਹਾਂਜੀ ਮੰਮੀ।
ਪੁੱਤ, ਨੇਲ ਪੇਂਟ ਲਾਉਣੀ ਆ?
ਹਾਂਜੀ।
ਅੱਛਾ ਅੱਛਾ, ਠੀਕ ਆ ਠੀਕ ਆ।
ਬਹਿ ਜਾਓ।
ਨਹੀਂ, ਬਹਿਣਾ ਨਹੀਂਗਾ ਮੈਂ, ਕੰਮ ਬੜਾ ਹੀ ਪੁੱਤ ਕਰਨ ਵਾਲਾ।
ਮੰਮੀ, ਮੈਨੂੰ ਦੱਸ ਦਿਓ ਕੋਈ ਕੰਮ ਹੈਗਾ ਵਾ ਤੇ।
ਤੇ ਨਹੀਂ ਨਹੀਂ, ਤੂੰ ਲਾ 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 ਲਾ, ਕੋਈ ਗੱਲ ਨਹੀਂ ਹੈ।
ਕੋਈ ਗੱਲ ਨਹੀਂ, ਮੈਂ ਬਾਅਦ ਵਿੱਚ ਲਾ ਲਾਂਗੀ।
ਚੱਲ ਕੰਮ ਕੁਮ ਕਾਹਦਾ ਵਾ ਪੁੱਤ, ਸਬਜੀ ਸੁਬਜੀ ਲਾਗੋਂ ਕੱਟ ਲਿਆ ਕਰ ਹੈਂ, ਫਿਰ ਥੋੜਾ ਜਿਹਾ ਮੇਰਾ ਕੰਮ ਹੌਲਾ ਹੋ ਜਾਊਗਾ, ਹੈ ਕਿ ਨਹੀਂ?
ਕੋਈ ਨਹੀਂ, ਮੈਂ ਕਰ ਲੈਂਦੀ ਹਾਂ। ਹਾਂਜੀ, ਕੋਈ ਨਹੀਂ।
ਜਾਸਾ ਤੇ ਉਹ ਵੀ ਪ੍ਰਾਹੁਣੀ ਆ, ਉਹਨੂੰ ਕਹਿਣ ਨੂੰ ਮੇਰਾ ਜੀ ਨਹੀਂ ਉਹ ਕਰਦਾ। ਕੀ ਪਤਾ ਵਿਚਾਰੀ ਨੇ ਕਿੱਦਣ ਚਲ ਜਾਣਾ ਆਪਣੇ ਸਹੁਰੇ, ਹੈ ਕਿ ਨਹੀਂ?
ਹਾਂਜੀ।
ਹੁਣ ਘਰ ਤੇ ਪੁੱਤ ਤੇਰਾ ਵਾ ਜਾਂ ਮੇਰਾ ਵਾ, ਤੇ ਫਿਰ ਚੱਲ ਲਾ ਲਾ ਹੁਣ ਤੂੰ, ਕੋਈ ਗੱਲ ਨਹੀਂ, ਲਾ ਲੂ ਕੇ ਨਾ ਸੁਕਾ ਕੇ ਤੇ ਰਸੋਈ 'ਚ ਦੋ ਮਿੰਟ ਆ ਜੀ ਮੇਰੇ ਲਾਗੇ, ਚੰਗਾ?
ਹਾਂਜੀ। ਕੋਈ ਨਹੀਂ ਮੰਮੀ, ਇਹ ਕਿਹੜੀ ਜ਼ਰੂਰੀ ਹੈ, ਤੇ ਮੈਂ ਬਾਅਦ ਵਿੱਚ ਵੀ ਲਾ ਲਾਂਗੀ, ਤੇ ਮੈਂ ਤੁਹਾਡੇ ਨਾਲ ਕੰਮ ਕਰਾ ਦਿੰਦੀ ਹਾਂ।
ਚੱਲ ਆ ਜਾ ਫਿਰ। ਪੁੱਤ, ਆ ਵੇਖੀ ਜਰਾ ਕਿ ਮਾੜਾ ਮੋਟਾ ਕੰਮ ਤੇ ਮੈਂ ਆਈ ਹਾਂ, ਤੇਰੇ ਡੈਡੀ ਨੂੰ ਸੁਣਾ ਤੇ ਦੇਣਾ ਸੀ ਕੋਈ ਹੈ।
ਹਾਂਜੀ, ਕੋਈ ਗੱਲ ਨਹੀਂ।
ਆਹ ਵੇਖ ਲਾ ਤੂੰ।
ਹਾਏ, ਮੈਨੂੰ ਤੇ ਕੁਝ ਲੱਭਣ ਹੀ ਨਹੀਂ ਦਿਆ ਵੀ ਕਿਹੜੀ ਚੀਜ਼ ਕਿੱਥੇ ਆ ਤੇ ਕਿੱਥੇ ਨਹੀਂ। ਮੰਮੀ ਵੀ ਨਹੀਂ ਕੁਝ ਦੱਸ ਕੇ ਗਏ, ਹੁਣ ਮੈਂ ਕੀ ਕਰਾਂ? ਦੀਦੀ, ਮੈਨੂੰ ਨਾ ਕੋਈ ਚੀਜ਼ ਹੀ ਨਹੀਂ ਲੱਭਣ ਦੀ, ਤੇ ਮੰਮੀ ਕਹਿੰਦੇ ਰਸੋਈ ਵਿੱਚ ਕੰਮ ਕਰਨਾ ਵਾ, ਤੇ ਮੈਨੂੰ ਦੱਸ ਦੋ ਹਾਂ ਕਿੱਥੇ ਕਿੱਥੇ ਪਈਆਂ ਵਾ।
ਹਾਂਜੀ। ਜੇ ਇੱਧਰ ਨਹੀਂ ਨਾ ਲੱਭਣ ਡਿਆ ਤੇ ਉਹ ਦੂਸਰੀ ਰਸੋਈ ਵਿੱਚ ਜਾ ਕੇ ਦੇਖ ਲਓ, ਉੱਥੇ ਪਿਆ ਹੋਣਾ ਵਾ ਸਮਾਨ। ਨਾਲੇ ਆਪ ਖਿਆਲ ਰੱਖੋ ਹੁਣ ਕਿਹੜੀ ਚੀਜ਼ ਕਿੱਥੇ ਪਈ ਆ। ਅੱਗੇ ਦੀ ਅੱਗੇ ਤੁਸੀਂ ਸਾਰਾ ਕੰਮ ਕਰਨਾ ਵਾ, ਮੈਂ ਥੋੜੀ ਦੱਸਣਾ ਵਾ। ਜੇ ਮੈਂ ਅੱਜ ਤੁਹਾਨੂੰ ਦੱਸਦਾ, ਤੁਹਾਨੂੰ ਤਾਂ ਮੂੰਹ ਪੈ ਜਾਣਾ ਵਾ ਕਿ ਹਾਂ, ਪੁੱਛੀ ਜਾਣਾ ਕਿ ਉਹ ਕਿਹੜੀ ਚੀਜ਼ ਕਿੱਥੇ ਪਈ, ਕਿ ਕਿਹੜੀ ਕਿੱਥੇ ਪਈ ਆ। ਆਪਣੇ ਆਪ ਦੇਖ ਲਓ ਕਿਹੜੀ ਕਿੱਥੇ ਪਈ ਆ, ਮੈਨੂੰ ਤਾਂ ਆਪ ਨਹੀਂ ਪਤਾ। ਚਾਰ ਦਿਨ ਮੈਂ ਇੱਥੇ ਪ੍ਰਾਹੁਣੀ ਆਈ ਆ, ਚਾਰ ਦਿਨ ਬਹਿ ਕੇ ਖਾ ਲੈਣ ਦੋ। ਤਾਂ ਨਾਲੇ ਮੇਰੀ ਗੱਲ ਸੁਣੋ, ਤੁਹਾਡਾ ਆਪਣਾ ਵੀ ਦਿਮਾਗ ਕੰਮ ਕਰਨਾ ਚਾਹੀਦਾ ਨਾ ਵੀ ਘਰ ਦੇ ਵਿੱਚ ਦੋ ਰਸੋਈਆਂ ਵਾ, ਜੇ ਇੱਧਰ ਨਹੀਂ ਸਮਾਨ ਹੈਗਾ ਤਾਂ ਉੱਧਰ ਪਿਆ ਹੋਊਗਾ, ਆਪਣੇ ਆਪ ਦੇਖ ਲਓ। ਤਾਂ ਇੰਨਾ ਵੀ ਨਹੀਂ ਪਤਾ ਲੱਗਦਾ, ਹੱਦ ਹੋਈ ਹੈ। ਇੱਕ ਤਾਂ ਮੰਮੀ ਨੇ ਮੂਡ ਖਰਾਬ ਕਰਤਾ, ਉੱਤੋਂ ਆ ਆ ਗਈ ਆ। ਬੰਦਾ ਆਪ ਦੇਖ ਲੈ ਕਿਹੜਾ ਸਮਾਨ ਕਿੱਥੇ ਪਿਆ। ਜੀਜੀ, ਕਿੱਥੇ ਪਿਆ ਸਮਾਨ?
ਹਾਏ ਹਾਏ, ਆਹ ਕਿੱਥੋਂ ਟਪਕ ਗਏ ਨਖੱਤੇ ਹੈ? ਉਹਨੂੰ ਦੱਸਾਂ ਨਖੱਤੀ ਨੂੰ ਜਾ ਕੇ ਵੀ ਤੇਰਾ ਸੱਸ ਸਹੁਰਾ ਆ ਗਈ, ਉਹ ਅੰਦਰ ਬੈਠੀ ਮਜੇ ਨਾਲ ਗਾਣੇ ਸੁਣ ਡਈ ਆ, ਪਵਾੜਾ ਖਾਣਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਲੈ ਦੱਸ ਭੈਣ ਜੀ, ਜੇ ਤੁਸੀਂ ਆਉਣਾ ਹੀ ਤੇ ਕਮ ਸੇ ਕਮ ਮੈਨੂੰ ਫੋਨ ਹੀ ਕਰ ਲੈਂਦੇ।
ਲੈ ਭੈਣ ਜੀ, ਏਦਾਂ ਅਚਾਨਚੱਕ ਹੀ ਸਲਾਹ ਬਣ ਗਈ ਤੇ ਮੈਂ ਸੋਚਿਆ ਵੀ ਹੁਣ ਜਾਣਾ ਤੇ ਘਰੇ ਹੀ ਆ, ਘਰੇ ਹੀ ਹੋਣੇ ਸਾਰੇ ਜਾਣੇ, ਤੇ ਅਸੀਂ ਤਾਂ ਕਰਕੇ ਆ ਗਏ, ਫੋਨ ਕਰਨ ਦਾ ਮੌਕਾ ਹੀ ਨਹੀਂ ਮਿਲਿਆ।
ਚਲੋ ਉਹ ਤੇ ਚੰਗਾ ਕੀਤਾ ਤੁਸੀਂ, ਪਰ ਕਈ ਵਾਰੀ ਪ੍ਰੋਗਰਾਮ ਬਣ ਹੀ ਜਾਂਦਾ ਵਾ ਨਾ ਇਕੱਠੇ ਜੀਆਂ ਦਾ ਕਿਤੇ ਜਾਣ ਆਉਣ ਦਾ, ਤੁਹਾਨੂੰ ਪਤਾ ਹੀ ਆ ਫਿਰ ਨਵਾਂ ਨਵਾਂ ਤੇ ਵਿਆਹ ਹੋਇਆ ਵਾ, ਤੇ ਕਿਤੇ ਜਾ ਵੀ ਤੇ ਸਕਦੇ ਸੀ ਨਾ ਆਪਾਂ।
ਆਹੋ, ਤੁਹਾਡੀ ਗੱਲ ਸਹੀ ਹੈ ਤੁਹਾਡੀ ਗੱਲ, ਪਰ ਅਸੀਂ ਸੋਚਿਆ ਨਹੀਂ ਵੀ ਫੋਨ ਕਰ ਲਈਏ। ਅਸੀਂ ਤਾਂ ਬਸ ਤਿਆਰ ਹੋ ਕੇ ਨਿਕਲਣ ਦੀ ਕੀਤੀ ਫਟਾਫਟ ਵੀ ਚਲੋ ਹੋਈਏ।
ਚਲੋ ਕੋਈ ਨੀ, ਆ ਜਾਓ ਫਿਰ। ਬਹਿ ਜਾਓ ਭੈਣ ਜੀ।
ਬੈਠੋ, ਮੈਂ ਪਾਣੀ ਲੈ ਕੇ ਆਵਾਂ।
ਠੀਕ ਆ। ਆ ਵੇਖ ਲਓ, ਕਿਹਾ ਸੀ ਨਾ ਤੁਹਾਨੂੰ ਮੈਂ, ਇਹਨਾਂ ਦੇ ਤਾਂ ਮੂੰਹ ਹੀ ਨਹੀਂ ਸਿੱਧੇ ਹੋਣੇ। ਉਹੀ ਗੱਲ ਹੋਈ ਨਾ, ਆਉਂਦਿਆਂ ਨੂੰ ਇਹ ਨਹੀਂ ਕਿਹਾ ਕਿ ਭੈਣ ਜੀ ਆ ਜਾਓ, ਅੱਗੇ ਆ ਜਾਓ, ਹੈਂ ਕਿਤੇ ਪਾਣੀ ਧਾਣੀ ਹੁਣ ਪੁੱਛਣ ਦੀ ਐ, ਛੱਤੀ ਗੱਲਾਂ ਕਰਕੇ ਤੇ ਫਿਰ।
ਕੋਈ ਗੱਲ ਨਹੀਂ।
ਆਕੜ ਨਹੀਂ ਮਾਣ, ਤੁਹਾਨੂੰ ਕਿਹਾ ਸੀ ਨਾ ਵੀ ਆਕੜ ਬਹੁਤ ਵਾ, ਪਰ ਉੱਥੇ ਦੀ ਉੱਥੇ ਹੀ ਆਕੜ, ਮਾਸਾ ਨਹੀਂ ਢਿੱਲੇ ਪਏ।
ਤਗੜੇ ਬੰਦੇ ਆ ਨਾ, ਇਦਾਂ ਹੁੰਦੀ ਆ।
ਆ ਤੇ ਪਰ ਤਗੜੇ ਤੇ ਕਿਸੇ ਨੂੰ ਜੀਣ ਹੀ ਨਹੀਂ ਦੇਣਾ।
ਵੇਖਾਂ ਕਿੱਦਾਂ ਘੋੜੇ ਵੇਚ ਕੇ ਸੁੱਤੀ। ਉੱਠ ਤਾਂ।
ਹਾਏ ਹਾਏ, ਦੋ ਘੜੀ ਪੈਣਾ ਹੁੰਦਾ, ਪੈ ਲੈਂਦਿਆ ਕਰੋ, ਮਿੰਟ ਕੁ ਪਿੱਛੋਂ ਆ ਜਾਂਦੀ ਆ। ਹੁਣ ਕੀ ਹੋ ਗਿਆ ਵਾ?
ਨੀ ਪਈ ਰਹੀ, ਪਈ ਰਹੀ, ਉਹ ਤੇਰਾ ਸੱਸ ਤੇ ਸਹੁਰਾ ਆਇਆ ਈ ਓ।
ਇਹ ਕਿੱਧਰੋਂ ਆ ਗਏ ਆ ਚੁੜੇਲ ਜੀ?
ਮੈਂ ਤਾਂ ਕਹਿ ਤਾ ਮੂੰਹ ਤੇ ਵੀ ਕਮ ਸੇ ਕਮ ਆਉਣ ਤੋਂ ਪਹਿਲਾਂ ਫੋਨ ਤੇ ਕਰ ਲੈਣਾ ਸੀ ਭੈਣ ਜੀ। ਅਸੀਂ ਅਸੀਂ ਕਿਹਾ ਵੀ ਤੁਸੀਂ ਘਰੇ ਹੋਣਾ ਵਾ, ਹੁਣ ਜੇ ਕੋਈ ਆ ਹੀ ਗਿਆ ਵਾ ਤੇ ਹੁਣ ਕੀ ਕਹਿਣਾ ਈ ਓ।
ਆਹੋ,
ਉੱਠ ਪਾ ਤਾਂ।
ਇਹਨੂੰ ਤਾਂ ਮੈਂ ਦੱਸਦੀ ਆ, ਖਰਚੋ ਜਰਾ।
ਨੀ ਚੁੱਪ ਕਰਕੇ ਬਹਿ ਜਾ, ਮੈਂ ਦੱਸਦੀ ਆ। ਤੈਨੂੰ ਨੀ ਗਾ ਪਤਾ ਵੀ ਘਰ ਨਵੀਂ ਸਵੀਂ ਨਹੁੰ ਆਈ ਆ, ਉਹਦੇ ਕੰਨੀ ਜੇ ਕੋਈ ਗੱਲ ਪੈ ਗਈ ਤੇ ਵੇਖੀ ਫਿਰ ਇਹ ਨਾ ਹੋਵੇ ਸਾਡੇ ਘਰ ਦਾ ਬੇੜਾ ਗਰਕ ਕਰ ਜੇ ਤੂੰ। ਤੇਰੀ ਤੇ ਆਪਣੀ ਬਥੇਰੀ ਜ਼ੁਬਾਨ ਵਾ, ਉੱਥੇ ਤੇਰੀ ਤੇ ਬਣਦੀ ਨੀ ਗੀ, ਤੇ ਮੇਰੀ ਨਹੁੰ ਨੂੰ ਸਿਖਾਲ ਦੇਂਗੀ ਸਭ ਕੁਛ।
ਮੈਂ ਡਰਦੀ ਨਹੀਂ ਤੁਹਾਡੀ ਨੂੰਹ ਕੋਲੋਂ, ਮੈਨੂੰ ਡਰ ਨਹੀਂ ਮਾਰਿਆ ਉਹਦਾ, ਕਹਿ ਕੇ ਤੇ ਵੇਖੇ ਮੈਨੂੰ ਕੁਛ।
ਹੂੰ ਤੂੰ ਕਾਹਨੂੰ ਡਰਨਾ ਵਾ? ਤੂੰ ਡਰਦੀ ਕਿਹਦੇ ਕੋਲ ਵਾ? ਬੰਦਿਆਂ ਵਾਂਗੂ ਰਵੇਂ ਜਾ ਕੇ ਹੁਣ।
ਮੈਂ ਨਹੀਂ ਕਿਸੇ ਤੋਂ ਵੀ ਡਰਦੀ। ਦੱਸਦੀ ਆ ਉਹਨਾਂ ਨੂੰ ਵੀ ਜਰਾ ਜਿਹੜੇ ਆਏ ਆ ਮੁੱਠਾ ਚੁੱਕ ਕੇ ਐਵੇਂ।
ਦੱਸਦੀ ਆ ਜਾ ਕੇ ਤੂੰ। ਬੜਾ ਹੀ ਅੰਤਰੀ ਕਿਤੇ ਕਿੱਥੋਂ ਪੱਲੇ ਪਈ ਇਹ ਵੀ ਮੇਰੇ।
ਡੈਡੀ ਸਤਿ ਸ੍ਰੀ ਅਕਾਲ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਗਿਆ ਚੇਤਾ ਤੁਹਾਨੂੰ?
ਲੈ ਦੱਸ ਪੁੱਤ, ਕਿੱਦਾਂ ਬੋਲਦੀ ਆ ਤੂੰ, ਹੈਂ? ਤੇਰੀ ਘਰ ਭਰਜਾਈ ਆਈ ਨਵੀਂ ਸਵੀਂ, ਏਦਾਂ ਨਹੀਂ ਬੋਲੀਦਾ ਹੁੰਦਾ।
ਕੋਈ ਨਹੀਂ ਪਤਾ ਮੈਨੂੰ ਕਿੱਦਾਂ ਬੋਲਣਾ ਵਾ, ਦੱਸੋ ਤੁਸੀਂ।
ਮੈਂ ਤੇਰੀ ਸੱਸ ਵਾਂ, ਥੋੜਾ ਬਹੁਤਾ ਲਿਹਾਜ਼ ਲੈ।
ਅੱਛਾ ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਪਹਿਲਾਂ। ਮੰਮੀ ਸੱਸ ਵਾ ਮੇਰੀ, ਅੱਜ ਪਤਾ ਲੱਗਾ ਮੈਨੂੰ।
ਨੀ ਚੁੱਪ ਕਰ ਜਾ, ਹੌਲੀ ਬੋਲੋ ਭੈਣ ਜੀ। ਹੁਣ ਨਾ ਘਰ ਸੁੱਖ ਨਾਲ ਨਹੁੰ ਆਈ ਏ ਤੇ ਥੋੜਾ ਜਿਹਾ ਨਾ ਹੌਲੀ ਬੋਲਿਓ ਤੇ ਸਲੀਕੇ ਨਾਲ ਹੀ ਗੱਲ ਕਰਿਓ, ਤੇ ਤੂੰ ਵੀ ਧਿਆਨ ਨਾਲ ਗੱਲ ਕਰੀ। ਮੈਂ ਚਾਹ ਬਣਾ ਕੇ ਲਿਆਵਾਂ।
ਕਿੱਡਾ ਖੌਫ ਹੈ ਨਹੁੰ ਦਾ। ਹਾਂਜੀ ਫਰਮਾਓ, ਹੁਣ ਕਿੱਧਰ ਆਏ ਆ?
ਲੈ ਪੁੱਤ, ਆਉਣਾ ਕਿੱਧਰ ਵਾ, ਅਸੀਂ ਤੈਨੂੰ ਲੈਣ ਆਏ ਆ। ਤੂੰ ਤਿਆਰੀ ਕਰ ਤੇ ਆਪਣੇ ਘਰ ਚੱਲੀਏ। ਹੁਣ ਤੂੰ ਚੰਗੀ ਥੋੜੀ ਲੱਗਣੀ ਇੱਥੇ ਬੈਠੀ, ਤੇਰੀ ਭਾਬੀ ਆਈ ਇੱਥੇ, ਤੈਨੂੰ ਪਤਾ ਹੁਣ।
ਮੇਰਾ ਹੀ ਘਰ ਆ, ਮੈਂ ਆਪਣੇ ਘਰ 'ਚ ਹੀ ਬੈਠੀ ਆ। ਉੱਥੇ ਜਾ ਕੇ ਕਿੰਨੀ ਕੁ ਇੱਜ਼ਤ ਕਰਨ ਡੇ ਮੇਰੀ ਤੁਸੀਂ, ਸਾਰਾ ਦਿਨ ਕੰਮ ਕਰਾ ਕਰਾ ਮਾਰ ਦਿੰਦੇ ਆ। ਮੈਂ ਨਹੀਂ ਜਾਣਾ ਹੈਗਾ, ਆ ਜੂਗੀ ਮੈਂ ਜਿੱਦਣ ਮੇਰਾ ਦਿਲ ਕਰੂਗਾ।
ਲੈ ਦੱਸ, ਕਿਹੋ ਜਿਹੀਆਂ ਗੱਲਾਂ, ਹੱਦ ਹੋ ਗਈ ਹੈ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਹੈਂ? ਤੇਰਾ ਆਪਣਾ ਘਰ ਵਾ ਪੁੱਤ। ਇਹ ਕਿੱਦਾਂ ਦੀ ਗੱਲ ਹੋਈ ਆ ਵੀ ਜਦੋਂ ਮੇਰਾ ਜੀ ਕਰੂਗਾ ਤਾਂ ਮੈਂ ਆ ਜਾਊਂਗੀ, ਹੈਂ? ਜੀ ਨਾ ਆਉਣਾ ਵਾ, ਉਹ ਤੇਰਾ ਆਪਣਾ ਘਰ ਵਾ, ਠੀਕ ਵਾ ਨਾ? ਚੱਲ ਕੋਈ ਗੱਲ ਨਹੀਂ ਆ, ਚੱਲ ਚੱਲੀਏ ਤੇ ਫੇਰ ਆ ਜੀ ਛੇਤੀ ਮਿਲਣ, ਅਸੀਂ ਕਿਹੜਾ ਰੋਕਦੇ ਆ ਤੈਨੂੰ।
ਨਾ ਪੁੱਤ ਚਾਹ ਧਰੀ।
ਹਾਂਜੀ, ਚਾਹ ਤੇ ਮੰਮੀ ਮੈਂ ਧਰੀ ਏ।
ਅੱਛਾ ਚੱਲ ਹੋਰ ਪਾਣੀ ਪਾ ਲਾ ਮਾਸਾ।
ਕਿਉਂ ਮੰਮੀ, ਕੀ ਹੋਇਆ ਵਾ?
ਉਹ ਜੱਸ ਤੇ ਸਹੁਰੇ ਆਏ ਆ।
ਤੇ ਫਿਰ ਮੈਂ ਉਹਨਾਂ ਨੂੰ ਮਿਲ ਆਵਾਂ, ਫਿਰ ਆ ਕੇ ਹੋਰ ਪਾਣੀ ਪਾ ਲੈਂਦੀ।
ਨਹੀਂ ਨਹੀਂ, ਮਿਲਣ ਦੀ ਕੋਈ ਲੋੜ ਨਹੀਂ, ਠੀਕ ਆ ਨਾ? ਆਰਾਮ ਨਾਲ ਜਿੰਨਾ ਕੰਮ ਕਿਹਾ ਵਾ ਨਾ ਓਨਾ ਕੰਮ ਕਰ। ਚਾਹ ਧਰ, ਚਾਹ ਬਣ ਜੂਗੀ ਨਾ ਮੈਨੂੰ ਆਵਾਜ਼ ਮਾਰੀ, ਉੱਥੇ ਆਉਣ ਦੀ ਲੋੜ ਨਹੀਂ ਤੈਨੂੰ ਕੋਈ ਵੀ।
ਮੰਮੀ ਅਗਲੇ ਗੁੱਸਾ ਨਾ ਕਰਨਗੇ ਵੀ ਇਹਨਾਂ ਦੀ ਨੂੰਹ ਧੀ ਮੈਨੂੰ ਸਾਨੂੰ ਮਿਲਣ ਹੀ ਨਹੀਂ ਆਈ।
ਮੈਨੂੰ ਪਤਾ ਵਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ, ਠੀਕ ਆ ਨਾ? ਜੇ ਤੇਰਾ ਬੁਲਾਉਣ ਦਾ ਕੋਈ ਕੰਮ ਹੁੰਦਾ, ਮੈਂ ਆਪੇ ਤੈਨੂੰ ਕਹਿ ਦੇਣਾ ਸੀ ਬੁਲਾ ਲਾ। ਉਹਨਾਂ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ, ਤੈਨੂੰ ਨਹੀਂਗਾ ਪਤਾ, ਤੂੰ ਨਵੀਂ ਨਵੀਂ ਅਜੇ, ਠੀਕ ਆ ਨਾ? ਚਾਹ ਬਣ ਜੂਗੀ ਨਾ, ਮੈਨੂੰ ਆਵਾਜ਼ ਮਾਰਦੀ, ਆਪ ਨਾ ਵੀ ਇੱਥੇ, ਚੰਗਾ? ਤੇ ਨਾਲੇ ਇੱਕ ਗੱਲ ਹੋਰ ਸੁਣ ਲਾ ਕੰਨ ਖੋਲ ਕੇ, ਜਿੰਨਾ ਮੈਂ ਕਵਾਂ ਨਾ ਓਨੀ ਗੱਲ ਮੰਨਿਆ ਕਰ ਮੇਰੀ, ਜੇ ਨਾ ਨਾ ਮੰਨੀ ਤੇ ਔਖੀ ਹੋਵੇਂਗੀ ਫਿਰ, ਠੀਕ ਆ ਨਾ? ਜਿੰਨੀ ਛੇਤੀ ਸਮਝ ਲੈ ਉਨੀ ਚੰਗੀ ਰਹੇਂਗੀ ਤੂੰ।
ਦੱਸ ਹੱਦ ਹੋਈ ਹੈ, ਪਹਿਲਾਂ ਦੀਦੀ ਨੂੰ ਪੁੱਛਿਆ ਸੀ ਤੇ ਉਹ ਮੈਨੂੰ ਟੁੱਟ ਕੇ ਪੈ ਗਏ। ਹੁਣ ਮੈਂ ਮਿਲਣ ਦੀ ਗੱਲ ਕੀਤੀ, ਮੈਂ ਕਿਹੜਾ ਕੁਝ ਗਲਤ ਕਿਹਾ ਵਾ? ਤੇ ਇਹ ਸਾਡੇ ਕਹਿਣੇ 'ਚ ਰਹਿਣਾ ਵਾ। ਠੀਕ ਹੈ, ਜਿੱਦਾਂ ਕਹਿੰਦੇ ਉਦਾਂ ਹੀ ਕਰ ਲੈਂਦੇ ਆ।
ਮੰਮੀ, ਮੇਰੀ ਗੱਲ ਸੁਣ ਲਓ, ਨਾ ਮੈਂ ਉਸ ਘਰ 'ਚ ਜਾਵਾਂ ਅੱਜ ਤੇ ਨਾ ਜਾਵਾਂ ਕੱਲ। ਮੈਨੂੰ ਨਾ ਵਾਰ-ਵਾਰ ਕਹੋ, ਜਿੱਥੇ ਮੇਰੀ ਕਦਰ ਹੀ ਨਹੀਂ ਹੈਗੀ ਉੱਥੇ ਜਾ ਕੇ ਮੈਂ ਕੀ ਕਰਨਾ ਵਾ?
ਪੁੱਤ, ਆਹ ਤੂੰ ਕਿਦਾਂ ਦੀ ਗੱਲ ਨਹੀਂ ਕਰਨਾ? ਮੈਂ ਤੇ ਬੜੇ ਮਾਣ ਨਾਲ ਆਇਆ ਤੈਨੂੰ ਲੈਣ ਵੀ ਮੇਰੀ ਧੀ ਆ, ਮੈਂ ਲੈ ਕੇ ਆਉਣਾ ਉਹਨੂੰ।
ਰਹਿਣ ਦੋ, ਰਹਿਣ ਦੋ, ਰਹਿਣ ਦੋ। ਇਹਨੂੰ ਕੀ ਪਤਾ ਮਾਣ ਦਾ, ਮਾਣ ਕੀ ਹੁੰਦਾ ਵਾ? ਜੋ ਹੁੰਦਾ ਇਹ ਮਾਣ ਹੀ ਕਰਨ ਡਏ ਆ।
ਡੈਡੀ ਜੀ, ਤੁਹਾਨੂੰ ਵੀ ਨਹੀਂ ਪਤਾ ਇਹਨਾਂ ਦੀਆਂ ਕਰਤੂਤਾਂ ਦਾ, ਕੀ ਕੁਛ ਕਰਦੇ ਮੇਰੇ ਨਾਲ।
ਭੈਣ ਜੀ, ਖਬਰਦਾਰ ਜੇ ਮੇਰੀ ਧੀ ਨੂੰ ਕੁਛ ਕਿਹਾ ਤੇ, ਠੀਕ ਆ ਨਾ? ਸਾਡੇ ਘਰ ਹੀ ਆ ਕੇ ਤੁਸੀਂ ਉਹਦੇ ਗਲ ਪਈ ਜਾਣ ਡੇ ਜੇ। ਕਮ ਸੇ ਕਮ ਇੰਨਾ ਤੇ ਖਿਆਲ ਰੱਖੋ ਵੀ ਸਾਡੇ ਘਰ ਨਵਾਂ ਨਵਾਂ ਵਿਆਹ ਹੋਇਆ ਵਾ, ਨਹੁੰ ਆਈ ਆ ਸਾਡੀ, ਕੀ ਆਖੂਗੀ?
ਹੱਦ ਹੀ ਹੋ ਗਈ ਭੈਣ ਜੀ ਤੁਹਾਡੇ ਵਾਲੀ। ਜੇ ਤੁਹਾਨੂੰ ਇੰਨਾ ਗੱਲਾਂ ਦਾ ਲਿਹਾਜ਼ ਹੁੰਦਾ ਨਾ ਤਾਂ ਤੁਸੀਂ ਕੁੜੀ ਨੂੰ ਕੁਛ ਨਾ ਕੁਛ ਸਿਖਾਇਆ ਹੁੰਦਾ। ਸਾਰੀ ਗਲਤੀ ਤੁਹਾਡੀ ਆ, ਤੁਹਾਨੂੰ ਕਹੂੰਗੀ ਮੈਂ ਵੀ ਤੁਸੀਂ ਗਲਤ ਜੇ, ਉਹ ਨਹੀਂ ਗਲਤ ਹੈਗੀ।
ਆ ਵੇਖ ਲਓ,
ਜੇ ਤੁਸੀਂ ਨੂੰ ਮਾੜੀ ਮੋਟੀ ਮੱਤ ਦਿੱਤੀ ਹੁੰਦੀ ਨਾ ਤਾਂ ਅੱਜ ਉਹ ਸਹੀ ਹੁੰਦੀ, ਏਦਾਂ ਨਾ ਹੁੰਦੀ। ਉਹਨੂੰ ਬੋਲਣ ਦੀ ਅਕਲ ਹੁੰਦੀ ਨਾ ਆਪਣੇ ਸੱਸ ਸਹੁਰੇ ਨਾਲ ਕਿੱਦਾਂ ਬੋਲਣਾ ਤੇ ਕਿੱਦਾਂ ਇੱਜ਼ਤ ਕਰਨੀ ਆ।
ਅਕਲ ਦਿੱਤੀ ਆ ਨਾ ਤੇ ਤਾਂ ਹੀ ਬੈਠੇ ਜੇ ਇੱਥੇ, ਜੇ ਅਕਲ ਨਾ ਨਾ ਦਿੱਤੀ ਹੁੰਦੀ ਤੇ ਮੁੜਦੇ ਪੈਰੀ ਵਾਪਸ ਚਲ ਜਾਂਦੇ।
ਆਹ ਤੁਸੀਂ ਘੱਟ ਕਰਨ ਡੇ ਜੇ। ਪਹਿਲਾਂ ਤੁਸੀਂ ਉੱਥੇ ਗੇਟ ਤੇ ਬੇਇੱਜ਼ਤੀ ਕਰ ਦਿੱਤੀ ਆ, ਜੇ ਹੁਣ ਪਿਆਰ ਨਾਲ ਗੱਲ ਕਰਨ ਡੇ, ਸਮਝਾਉਣ ਦੀ ਕੋਸ਼ਿਸ਼ ਕਰਨ ਡੇ ਤੇ ਤੁਹਾਡੀ ਕੁੜੀ ਸਿਰ ਦੇ ਵਾਲਾਂ ਨੂੰ ਪਈ ਜਾਂਦੀ ਆ। ਤੁਹਾਡੇ ਵਾਲੇ ਤਾਂ ਹੱਦ ਹੀ ਹੋ ਗਈ ਆ। ਜੇ ਘਰ ਬਾਹਰ ਚੰਗਾ ਤੇ ਕਮ ਸੇ ਕਮ ਮਨ ਵੀ ਚੰਗੇ ਰੱਖੋ ਆਪਣੇ।
ਮੇਰੀ ਗੱਲ ਸੁਣੋ,
ਆਪਣੀ ਲੋੜ ਨੂੰ ਆਏ ਆ ਇਹ, ਹੋਰ ਨਹੀਂ ਕਿਸੇ ਗੱਲ ਨੂੰ ਹੈਗੇ।
ਉਹੀ ਗੱਲ ਆ। ਗੱਲ ਸੁਣੋ ਮੇਰੀ, ਤੁਹਾਡੇ ਘਰ ਵੀ ਨਹੁੰ ਧੀ ਆਈ ਆ, ਕੱਲ ਨੂੰ ਉਹ ਤੁਹਾਡੇ ਨਾਲ ਏਦਾਂ ਕਰੂਗੀ ਤੇ ਤੁਹਾਡੀ ਕਿੰਨੀ ਕੁ ਇੱਜ਼ਤ ਬਣੂਗੀ, ਦੱਸੋ?
ਬਸ ਬਸ ਭੈਣ ਜੀ, ਇਹ ਬੰਦੇ ਦੇ ਆਪਣੇ ਹੱਥ ਵਸ ਵਿੱਚ ਹੁੰਦਾ ਵਾ, ਠੀਕ ਆ ਨਾ? ਤੁਹਾਨੂੰ ਹੁਣ ਸਾਡੀ ਧੀ ਰੱਖਣੀ ਨਹੀਂ ਆਉਂਦੀ ਤੇ ਆਪਾਂ ਕੀ ਕਰੀਏ? ਹੈ ਉਹਦੀਆਂ ਰੀਝਾਂ ਪੂਰੀਆਂ ਨਹੀਂ ਹੁੰਦੀਆਂ ਤੁਹਾਡੇ ਕੋਲੋਂ, ਤੁਸੀਂ ਆਪਣੀ ਗਲਤੀ ਨਹੀਂ ਮੰਨਦੇ।
ਪਤਾ ਨਹੀਂ ਪਤਾ ਨਹੀਂ ਕਿਹੜੇ ਰੀਝਾਂ ਵਾ ਜਿਹੜੇ ਪੂਰੀਆਂ ਨਹੀਂ ਕੀਤੀਆਂ ਅਸੀਂ। ਅਸੀਂ ਤੇ ਫੇਰ ਦੋਵੇਂ ਜੀ ਜਿਹੜੇ ਆ ਸਭ ਕੁਝ ਪਿੱਛੇ ਛੱਡ ਕੇ ਤੇ ਫੇਰ ਅਸੀਂ ਲੈਣ ਵਾਸਤੇ ਆਏ ਆ।
ਤੁਸੀਂ ਦੋਵੇਂ ਜੀ ਆਏ ਜੇ ਨਾ, ਤੇ ਜਿਹੜਾ ਤੁਹਾਡਾ ਮੁੰਡਾ ਵਾ, ਐਡਾ ਲੰਮਾ ਨੱਕ ਵਾ ਉਹਦਾ, ਹੈ ਉਹ ਤੇ ਆਂਦਾ ਵੀ ਮੈਂ ਜਾਣਾ ਹੀ ਨਹੀਂਗਾ ਸਹੁਰੇ ਘਰ। ਹੈ ਵਿਆਹ ਵੇਖਾ ਹੋਇਆ ਕਦ ਮੇਰੇ ਪੁੱਤ ਦਾ, ਇਹਦਾ ਫਰਜ਼ ਨਹੀਂ ਬਣਦਾ ਆਉਣ ਦਾ? ਸਾਡੇ ਵੀ ਗੈਸਟ ਪੁੱਛਦੇ ਸੀ ਸਾਰੇ ਵੀ ਤੁਹਾਡਾ ਜਵਾਈ ਕਿੱਥੇ ਆ, ਤੇ ਆਪਾਂ ਕੀ ਜਵਾਬ ਦਿੰਦੇ ਸਾਰਿਆਂ ਨੂੰ?
ਹੁਣ ਭੈਣ ਜੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਹੱਥਾਂ ਨਾਲ ਵੱਜਦੀ ਆ। ਜੇ ਉਹਦੇ ਵਿੱਚ ਗਲਤੀ ਆ ਨਾ ਤੁਸੀਂ ਕੱਢਦੇ, ਤੇ ਗਲਤੀਆਂ ਤੁਹਾਡੇ ਵਿੱਚ ਵੀ ਹੈਗੀਆਂ ਵਾ।
ਹਾਏ, ਹੁਣ ਚਾਹ ਤੇ ਬਣ ਗਈ ਤੇ ਮੰਮੀ ਹਾਲੇ ਤੱਕ ਆਈ ਨਹੀਂ ਆ। ਮੰਮੀ, ਕੀ ਕਰਾਂ ਹੁਣ? ਮੰਮੀ ਤੇ ਸੁਣਨ ਹੀ ਨਹੀਂ ਦੇ। ਚਲੋ ਫੜਾ ਆਉਂਦੀ ਆਪ ਹੀ, ਐਵੇਂ ਠੰਡੀ ਹੋਏਗੀ ਤੇ ਫਿਰ ਕੀ ਫਾਇਦਾ ਵਾ ਚਾਹ ਦਾ।
ਇੱਕ ਮੇਰੀ ਗੱਲ ਹੋਰ ਸੁਣ ਲਓ, ਮੇਰੀ ਮਾਂ ਨੇ ਨਾ ਆਪਣੀ ਨੂੰਹ ਨੂੰ ਸਿਰ ਤੇ ਬਿਠਾ ਕੇ ਰੱਖਿਆ ਵਾ, ਫੁੱਲਾਂ ਵਾਂਗੂ ਰੱਖੀ ਆ, ਤੁਹਾਡੇ ਵਾਂਗੂ ਨਹੀਂ। ਨਾਲੇ ਸਾਰਾ ਘਰ ਭਰ ਦਿੱਤਾ ਤੁਹਾਡਾ। ਚੁੱਪ ਕਰੋ ਤੁਸੀਂ, ਬੋਲਣ ਦੋ। ਸਾਰਾ ਘਰ ਤੁਹਾਡਾ ਭਰ ਦਿੱਤਾ ਤੁਹਾਨੂੰ, ਤਾਂ ਵੀ ਨਹੀਂ ਭੁੱਖ ਮਿਟੀ ਤੁਹਾਡੀ। ਅਸੀਂ ਆਪਣੀ ਭਰਜਾਈ ਕੋਲੋਂ ਕੁਛ ਨਹੀਂ ਲਿਆ, ਪੁੱਛ ਲਓ ਭਾਵੇਂ ਮੂੰਹ ਤੇ ਆ ਤੁਹਾਡੇ।
ਕਰੋ ਤੁਸੀਂ ਗੱਲਾਂ, ਆਉਣੀ ਆ ਮੈਂ।
ਗੱਲਾਂ ਕਰੋ ਇੱਥੇ ਇਹਨਾਂ ਨਾਲ।
ਹਾਏ ਨਹੀਂ ਮੈਂ ਮਰ ਜਾ, ਮੈਂ ਕਰਾਂ ਤੇ ਕਰਾਂ ਕੀ? ਇਹਨੂੰ ਬੁਲਾ ਨੂੰ ਮੈਂ ਕਿਹਾ ਸੀ ਕਿ ਉੱਥੇ ਨਾ ਜਾਵੀਂ, ਹੈ ਕਿੱਦਾਂ ਮਟਕਦੀ ਗਈ ਉਹਨਾਂ ਵਾਸਤੇ ਰਸਗੁੱਲੇ ਲੈ ਕੇ, ਹੈ ਕਿੱਦਾਂ ਸਾਡੇ ਵਾਸਤੇ ਭਾਜੀ ਲੈ ਕੇ ਆਏ ਆ। ਨਾ ਇਹਨੂੰ ਆਪਣਾ ਅਸਲੀ ਰੂਪ ਨਾ ਵਿਖਾਉਣਾ ਹੀ ਪੈਣਾ ਵਾ। ਮੈਂ ਤਾਂ ਕਿਹਾ ਸੀਗਾ ਵੀ ਇੱਥੇ ਅੰਦਰ ਹੀ ਮਰੀ ਰਵੀਂ, ਬਾਹਰ ਨਾ ਆਵੀਂ। ਚੱਲ ਹਾਂ ਜਰਾ ਤੈਨੂੰ ਦੱਸਣੀ ਆ ਪਤਾ।